ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
Paired.
ਹਰ ਕੀਆ ਕਥਾ ਕਹਾਣੀਆਂ ਗੁਰਮੀਤ ਸੁਣਾਈਆ।
Disconnect. Paired.
ਬਲਿਹਾਰੀ ਗੁਰ ਆਪਣੇ ਗੁਰ ਕਉ ਬਲ ਜਾਈਆ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਖਤ ਨੇਤ। ਸੁਰਗਵਾਸ ਰਘੁਵਰ ਕਰਾ ਸਗਰੀ ਪੁਰੀ ਸਮੇਤ। ਜੋ ਇਹ ਕਥਾ ਸੁਨਿ ਅਰ ਗਾਵੈ, ਦੁਖ ਪਾਪ ਤੇ ਨਿਕਟ ਨ ਆਵੈ। ਬਿਸਨਾ ਭਗਤ ਕੀਏ ਫਲ ਹੋਈ, ਆਦ ਵਿਆਦ ਸਵੈ ਸਕੈ ਨ ਕੋਈ। ਆਦ ਵਿਆਦ ਸਵੈ ਸਕੈ ਨ ਕੋਈ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ, ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਗੁਰੂ ਕੀ ਸਾਜੀ ਸਾਜ ਕੇ ਨਿਵਾਜੀ,
Bluetooth mode.
ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ, ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸਵਾਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ।
ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ ਹੈ, ਉਹ ਵਿਚਾਰ ਇੱਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਗੁਰੂ ਸਾਹਿਬ ਜੀ ਇਧਰ ਦੱਖਣ ਦੇਸ਼ ਵੱਲ ਸਤਿਗੁਰੂ ਜੀ ਜਾ ਰਹੇ ਨੇ ਤੇ ਰਸਤੇ ਦੇ ਵਿੱਚੋਂ ਹੀ ਭਾਈ ਨਲ ਸਿੰਘ ਵਰਗੇ, ਭਾਈ ਰਾਮ ਸਿੰਘ ਵਰਗੇ ਹੋਰ ਸਤਿਗੁਰ ਦੇ ਜਿਹੜੇ ਸਿੱਖ ਨਾਲ ਗਏ ਸਨ, ਉਹ ਰਸਤੇ ਵਿੱਚੋਂ ਹੀ ਗੁਰੂ ਸਤਿਗੁਰ ਤੋਂ ਮੁੜੇ ਆਏ, ਵਾਪਸ ਮੁੜੇ ਆਏ। ਇਹ ਕਹਿ ਲੋ ਕਿ ਸਤਿਗੁਰ ਜੀ ਨੂੰ ਦੱਸੇ ਤੋਂ ਬਿਨਾਂ, ਸਤਿਗੁਰ ਦੀ ਮਰਜ਼ੀ ਤੋਂ ਬਿਨਾਂ ਵਾਪਸ ਆ ਗਏ ਨੇ। ਹੁਣ ਉਸ ਵੇਲੇ ਸਤਿਗੁਰੂ ਜੀ ਕਹਿੰਦੇ ਜਿਹੜੇ ਤੇ ਭਾਈ ਨਾਲ ਠਹਿਰਨਗੇ, ਚੱਲਣਗੇ, ਉਹਨਾਂ ਦੇ ਉੱਤੇ ਤੇ ਬਖਸ਼ਿਸ਼ ਰਹਿਮਤ ਹੋ ਜਾਵੇਗੀ, ਪਰ ਜਿਹੜੇ ਬਖਸ਼ਿਸ਼ ਰਹਿਮਤ ਪ੍ਰਾਪਤ ਕਰ ਨਹੀਂ ਸਕਦੇ, ਜਿਨ੍ਹਾਂ ਦੇ ਕਰਮ ਉਦਾਂ ਦੇ ਨੇ, ਜਿਨ੍ਹਾਂ ਦੀ ਮਤ ਮਲੀਨ ਹੈ, ਉਹ ਕਿਵੇਂ ਸਤਿਗੁਰ ਦੀ ਬਖਸ਼ਿਸ਼ ਰਹਿਮਤ ਪ੍ਰਾਪਤ ਕਰਨਗੇ? ਭਾਵ ਨਹੀਂ। ਹੁਣ ਇਸ ਆਧਾਰ ਤੇ ਸਤਿਗੁਰ ਜੀ ਅੱਗੇ ਚੱਲਦੇ ਜਾ ਰਹੇ ਨੇ। ਹੁਣ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੂਰਨ ਪੁਰਖ ਨੇ, ਬ੍ਰਾਹਮਣ ਨੂੰ ਰਸਤੇ ਵਿੱਚ ਮਿਲੇ ਨੇ। ਆਪਾਂ ਕੱਲ ਦੀ ਵਿਚਾਰ ਦੇ ਵਿੱਚ ਸਰਵਣ ਕੀਤਾ। ਉਹਨੂੰ ਅਨੇਕ ਪ੍ਰਕਾਰ ਦਾ ਧਨ ਦੌਲਤ ਦੇ ਕੇ ਸਤਿਗੁਰ ਜੀ ਨੇ ਉਹਦਾ ਸਤਿਕਾਰ ਕੀਤਾ। ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਤਿਗੁਰ ਜੀ ਅੱਗੇ ਪੈਂਡੇ ਵੱਲ ਤਿਆਰੀ ਕਰਨ ਲੱਗੇ ਨੇ। ਸਤਿਗੁਰ ਨੇ ਪੂਰਨ ਤੌਰ ਤੇ ਸਾਜੋ ਸਮਾਨ ਤਿਆਰ ਕਰਨ ਵਾਸਤੇ ਸਿੱਖਾਂ ਨੂੰ ਹੁਕਮ ਕੀਤਾ ਤੇ ਗੁਰੂ ਸਾਹਿਬ ਜੀ ਕੇਸ ਵਾਹ ਕੇ ਜੂੜਾ ਕੀਤਾ, ਕਹਿੰਦੇ ਸੁੰਦਰ ਦਾੜਾ ਜਿਹਦੇ ਵਿੱਚ ਕੰਘਾ ਫੇਰਿਆ ਤੇ ਸੁੰਦਰ ਦਸਤਾਰ ਸਜਾ ਕੇ ਬੜੇ ਸੁੰਦਰ ਢੰਗ ਦੇ ਨਾਲ ਸਤਿਗੁਰ ਜੀ ਸ਼ਸਤਰ ਬਸਤਰ ਸਹਿਣ ਸਭ ਸਜਾ ਕਰਕੇ ਪੂਰਨ ਤੌਰ ਤੇ ਤਿਆਰ ਬਰ ਤਿਆਰ ਹੋਏ ਨੇ। ਰੇਸ਼ਮ ਦਾ ਬੜਾ ਸੂਖਮ ਜਾਮਾ ਸਤਿਗੁਰੂ ਜੀ ਨੇ ਪਹਿਨਣਾ ਕੀਤਾ, ਜਿਸ ਵਿੱਚ ਸਾਰਾ ਸਰੀਰ ਬਲਵਾਨ ਝਲਕਦਾ ਸੀ। ਵੱਡੀ ਕਿਰਪਾਨ ਗਲ ਦੇ ਵਿੱਚ ਪਹਿਨਣਾ ਕੀਤੀ ਹੈ, ਜਿਸ ਦੀ ਸਾਰੀ ਮੁੱਠੀ ਦੇ ਉੱਤੇ ਸੋਨਾ ਲੱਗਿਆ। ਭੱਥੇ ਵਿੱਚ ਸਤਿਗੁਰੂ ਜੀ ਨੇ ਪੂਰਨ ਤੌਰ ਤੇ ਤੀਰ ਭਰ ਲਏ ਨੇ। ਜੰਗ ਕਰਨ ਵਾਸਤੇ ਲੱਕ ਨਾਲ ਕਹਿੰਦੇ ਕਮਰ ਕਸਾ ਬੰਨ ਲਿਆ। ਹੁਣ ਸਖਤ ਧਨੁੱਖ ਬਾਣ ਪ੍ਰਾਪਤ ਕਰ ਲਿਆ ਗੁਰੂ ਸਾਹਿਬ ਜੀ ਨੇ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਦਾਂ ਦੀ ਤਿਆਰੀ ਹੋਈ ਹੈ, ਇਦਾਂ ਦੀ ਵਿਚਾਰ ਬਣਨਾ ਕੀਤੀ ਹੈ। ਤੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕੀਤਾ, ਸਿੱਖੋ, ਇੱਥੇ ਨਜ਼ਦੀਕ ਨਾਹਰ ਨਗਰ ਹੈ, ਉਸ ਨਾਹਰ ਨਗਰ ਵੱਲ ਰੁਖ ਕਰੋ। ਸਤਿਗੁਰ ਜੀ ਸੁਚੇਤ ਬਣ ਕੇ ਸਿੱਖਾਂ ਨੂੰ ਹੁਕਮ ਦੇ ਕੇ ਅੱਗੇ ਅੱਗੇ ਚੱਲ ਪਏ ਨੇ। ਕਈ ਪੈਦਲ ਸਿੰਘ ਸਨ, ਕਈਆਂ ਦੇ ਕੋਲ ਘੋੜੇ ਸਨ, ਕਈ ਬੜੇ ਸੁਚੱਜੇ ਢੰਗ ਦੇ ਨਾਲ ਸਤਿਗੁਰ ਦੇ ਹੁਕਮ ਦੀ ਪਾਲਣਾ ਕਰਦੇ ਕਰਦੇ ਜਾ ਰਹੇ ਨੇ ਗੁਰੂ ਸਤਿਗੁਰ ਜੀ ਦੇ ਨਾਲ। ਉਸ ਵਕਤ ਕਹਿੰਦੇ ਫਿਰ ਇੱਕ ਨਗਰ ਦੇ ਵਿੱਚ ਜਿਸ ਦਾ ਨਾਮ ਨਾਹਰ ਨਗਰ ਹੈ, ਉੱਥੇ ਪ੍ਰਵੇਸ਼ ਕੀਤੇ ਨੇ। ਪਹਿਲਾਂ ਜਿੱਥੇ ਉਸ ਨਗਰ ਦੇ ਵਿੱਚ ਚੌੜਾ ਚਬੂਤਰਾ ਦਿਸਿਆ, ਹੁਣ ਸ਼੍ਰੋਮਣੀ ਸੋਢੀ ਸਤਿਗੁਰੂ ਕਲਗੀਧਰ ਗੁਰੂ ਸਾਹਿਬ ਜੀ ਉੱਥੇ ਪਹੁੰਚ ਗਏ ਨੇ। ਪੌੜੀਆਂ ਵਾਲਾ ਜਿਹੜਾ ਉੱਚਾ ਸਥਾਨ ਸੀ, ਉਸ ਉੱਪਰ ਘੋੜੇ ਨੂੰ ਚੜਾ ਦਿੱਤਾ ਤੇ ਸਤਿਗੁਰ ਜੀ ਘੋੜੇ ਸਮੇਤ ਉਸ ਚਬੂਤਰੇ ਉੱਤੇ ਥੜੇ ਦੇ ਉੱਤੇ ਚੜ ਗਏ ਨੇ ਤੇ ਖੜੇ ਹੋ ਕੇ ਦੂਰ ਦੂਰ ਤੱਕ ਵੇਖਦੇ ਸਨ। ਜਲ ਦੀ ਸੁਰਾਹੀ ਰੱਖਣ ਵਾਲਾ ਦਾਸ ਥੱਲੇ ਤੋਂ ਭੱਜ ਕੇ ਬੜੀ ਛੇਤੀ ਨਾਲ ਉੱਪਰ ਚੜਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸ ਪਹੁੰਚਣਾ ਚਾਹੁੰਦਾ ਸੀ। ਤੇ ਜਦੋਂ ਪਹੁੰਚਿਆ, ਛੇਤੀ ਦੇਣੇ ਉਸਦੇ ਪੈਰਾਂ ਥੱਲੇ ਆ ਕੇ ਇੱਕ ਕਬੂਤਰ ਮਰ ਗਿਆ। ਉੱਥੇ ਕੁਝ ਕੁ ਮਨੁੱਖ ਨਗਰ ਦੇ ਖਲੋਤੇ ਸਨ। ਉਹਨਾਂ ਨੇ ਕਬੂਤਰ ਨੂੰ ਮਾਰਨ ਤੇ ਬੜਾ ਗੁੱਸਾ ਧਾਰਨ ਕੀਤਾ ਮਨ ਦੇ ਵਿੱਚ। ਮਨ ਦੇ ਵਿੱਚ ਬੜੀ ਇਦਾਂ ਦੀ ਵਿਚਾਰ ਕੀਤੀ ਹੈ। ਉਹ ਕਹਿਣ ਲੱਗੇ, ਤੂੰ ਕੈਸਾ ਮਨੁੱਖ ਹੈ ਭਾਈ, ਇਹ ਕੀ ਕਰਮ ਕੀਤਾ?
ਚਬੂਤਰੇ ਉੱਪਰ ਬਹੁਤ ਕਬੂਤਰ ਰਹਿੰਦੇ ਸਨ। ਵੇਖਣ ਤੋਂ ਬਗੈਰ ਉਸ ਉੱਪਰ ਪੈਰ ਧਰ ਕੇ ਇਸ ਨੂੰ ਮਾਰ ਦਿੱਤਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇਖ ਰਹੇ ਨੇ। ਉਹ ਸਤਿਗੁਰ ਦੇ ਅਨੰਨ ਪਿਆਰੇ ਸਿੱਖ ਸੇਵਕ ਦੇ ਇਦਾਂ ਗੱਲਾਂ ਕਹਿ ਕੇ ਉਹਨਾਂ ਨੇ ਇਤਰਾਜ਼ ਜਤਾਇਆ, ਵਿਚਾਰ ਕੀਤੀ ਹੈ ਕਿ ਤੂੰ ਪੈਰ ਥੱਲੇ ਦੇ ਕੇ ਕਬੂਤਰ ਮਾਰ ਦਿੱਤਾ, ਮਾੜੀ ਗੱਲ ਕੀਤੀ ਹੈ। ਉਹ ਨਗਰ ਦੇ ਲੋਕਾਂ ਨੇ ਇਦਾਂ ਕਰਕੇ ਗੱਲ ਬੜੀ ਵਧਾ ਲਈ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇਖ ਰਹੇ ਸਨ। ਜਦੋਂ ਇਦਾਂ ਦੇਖਦੇ ਦੇਖਦੇ ਗੱਲ ਚੱਲਦੀ ਗਈ ਤੇ ਸਤਿਗੁਰੂ ਜੀ ਦੇ ਮਨ ਦੇ ਵਿੱਚ ਵਿਚਾਰ ਪ੍ਰਾਪਤ ਹੋਈ, ਕਹਿੰਦੇ ਇੱਕ ਕਬੂਤਰ ਦੇ ਮਰਨ ਨਾਲ ਕੀ ਅਚਰਜ ਹੋ ਗਿਆ? ਜਿਸ ਹੋਣੀ ਨੇ ਹੋਣਾ ਉਹ ਤੇ ਹੋ ਕੇ ਹੀ ਰਹਿਣਾ ਭਾਈ। ਇਹ ਤੇ ਇੱਕ ਬਹਾਨਾ ਬਣਦਾ, ਇਹ ਤੇ ਇੱਕ ਕਹਿੰਦੇ ਇਦਾਂ ਦੀ ਵਿਚਾਰ ਬਣ ਜਾਂਦੀ ਕਿ ਫਲਾਣੇ ਕਾਰਨ ਕਰਕੇ ਫਲਾਣੇ ਪਸ਼ੂ ਦੀ, ਪੰਛੀ ਦੀ ਜਾਂ ਮਨੁੱਖ ਦੀ ਮੌਤ ਹੋ ਗਈ ਹੈ, ਮਰ ਗਿਆ ਉਹ। ਸਤਿਗੁਰ ਜੀ ਕਹਿੰਦੇ ਤੇ ਕਾਰਨ ਬਣਦਾ, ਰੀਜਨ ਬਣ ਜਾਂਦਾ, ਪਰ ਅਸਲ ਦੇ ਵਿੱਚ ਹੈ ਉਹ ਪ੍ਰਮਾਤਮਾ ਦੀ ਮੌਜ ਹੈ, ਪ੍ਰਮਾਤਮਾ ਦਾ ਹੁਕਮ ਹੈ, ਉਸ ਹੁਕਮ ਦੇ ਅਧੀਨ ਹੁੰਦਾ। ਉਹ ਨਗਰ ਦੇ ਲੋਕ ਫੇਰ ਨਾ ਮੰਨਣ ਸਤਿਗੁਰ ਦੀ ਇਸ ਗੱਲ ਨੂੰ, ਕਹਿੰਦੇ ਨਹੀਂ ਜੀ ਇਹਨੇ ਕਬੂਤਰ ਮਾਰਿਆ ਹੀ ਨਹੀਂ ਮਾਰਿਆ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਚਨਚੇਤ ਮੁਖਾਰ ਬਿੰਦ ਵਿੱਚੋਂ ਬਚਨ ਉਚਾਰਨ ਕਰ ਦਿੱਤੇ, ਕਹਿੰਦੇ ਉਹ ਭਾਈ ਕੀ ਹੋ ਗਿਆ ਜੇ ਇੱਕ ਕਬੂਤਰ ਮਰ ਗਿਆ? ਉਹ ਕਹਿੰਦੇ ਨਹੀਂ ਜੀ। ਸਤਿਗੁਰੂ ਜੀ ਕਹਿੰਦੇ ਜੇਕਰ ਸਾਰੇ ਹੀ ਮਰ ਜਾਣ ਫੇਰ, ਸਾਰੇ ਕਬੂਤਰ ਮਰ ਜਾਣ ਫੇਰ ਕੀ ਕਰ ਲੋਗੇ? ਸਤਿਗੁਰੂ ਜੀ ਨੇ ਇਦਾਂ ਦੇ ਬਚਨ ਉਚਾਰਨ ਕੀਤੇ, ਸਾਰੇ ਕਬੂਤਰ ਮਰ ਜਾਣਗੇ। ਗੁਰੂ ਜੀ ਦੇ ਬਚਨ ਕਹਿਣ ਕਰਕੇ ਸਾਰੇ ਕਬੂਤਰ ਤੁਰੰਤ ਮਰ ਗਏ। ਕਿਉਂ? ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ। ਜਿਸ ਵੇਲੇ ਕੋਈ ਸਤਿਗੁਰ ਦੀ ਕਿਰਪਾ ਇਦਾਂ ਵਰਤਦੀ ਹੈ, ਕੋਈ ਬਚਨ ਸਤਿਗੁਰ ਜੀ ਸਹਿਜ ਸੁਭਾਏ ਉਚਾਰਨ ਕਰਨ, ਕੋਈ ਸੰਤ ਮਹਾਂਪੁਰਖ, ਕੋਈ ਗੁਰੂ ਦਾ ਬਖਸ਼ਿਆ, ਕੋਈ ਗੁਰਮੁਖ ਪਿਆਰਾ ਇਦਾਂ ਸਹਿਜ ਸੁਭਾਏ ਬਚਨ ਕਹਿ ਦੇਣਾ, ਉਹ ਵਚਨ ਅਵਸ਼ ਪੂਰੇ ਹੁੰਦੇ ਨੇ, ਉਹ ਬਚਨ ਟਾਲੇ ਨਹੀਂ ਜਾ ਸਕਦੇ। ਹੁਣ ਸਤਿਗੁਰੂ ਜੀ ਨੇ ਬਚਨ ਕਹਿ ਦਿੱਤੇ, ਕਹਿੰਦੇ ਤੁਹਾਡੇ ਸਾਰੇ ਕਬੂਤਰ ਮਰ ਜਾਵਣਗੇ।
ਉਹ ਜਦੋਂ ਸਤਿਗੁਰ ਨੇ ਬਚਨ ਕਹੇ, ਗੁਰੂ ਸਾਹਿਬ ਨੇ ਬਚਨ ਕਹਿਣ ਦੀ ਦੇਰ ਸੀ, ਫਟਾਫਟ ਉਹ ਕਬੂਤਰ ਮਰ ਕੇ ਧਰਤੀ ਤੇ ਡਿੱਗਣੇ ਸ਼ੁਰੂ ਹੋ ਗਏ। ਇਉਂ ਡਿੱਗਦੇ ਆ ਜਿਵੇਂ ਕਿਸੇ ਦਰਖਤ ਦੇ ਉੱਤੋਂ ਸੁੱਕੇ ਪੱਤੇ ਝੜ ਕੇ ਧਰਤੀ ਤੇ ਡਿੱਗਦੇ ਹੋਣ, ਇਦਾਂ ਪ੍ਰਤੀਤ ਹੋ ਰਿਹਾ। ਤੇ ਨਗਰ ਦੇ ਲੋਕ ਦੇਖ ਕੇ ਬੜੇ ਹੈਰਾਨ ਹੋਏ, ਇਹ ਕੀ ਹੋ ਗਿਆ? ਅਸੀਂ ਤੇ ਹੋਰ ਕੁਝ ਸੋਚਦੇ ਸਾਂ, ਪਰ ਇੱਥੇ ਤੇ ਹੋਰ ਭਾਣਾ ਵਰਤ ਗਿਆ। ਸਤਿਗੁਰੂ ਜੀ ਨੇ ਬਚਨ ਕਹਿ ਦਿੱਤੇ, ਸਾਰੇ ਕਬੂਤਰ ਮਾਰ ਦਿੱਤੇ। ਉਸ ਵਕਤ ਹਜ਼ਾਰਾਂ ਕਬੂਤਰਾਂ ਦੇ ਬੈਠਣ ਦਾ ਸਥਾਨ ਵੇਖ ਕੇ ਵੇਖ ਕੇ ਮਨੁੱਖ ਬਹੁਤ ਹੈਰਾਨ ਹੋਏ, ਇਹ ਪੁਰਖ ਵੱਡੀ ਕਰਾਮਾਤ ਵਾਲੇ ਸਤਿਗੁਰੂ ਜੀ ਹੈ। ਇਹਨਾਂ ਨੇ ਬਚਨ ਕਹੇ ਤੇ ਬਚਨ ਤੁਰੰਤ ਪੂਰੇ ਹੋ ਗਏ। ਉਹ ਜਾਣ ਨਹੀਂ ਸਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਨੂੰ, ਪਰ ਜਦੋਂ ਇਹ ਬਚਨ ਇਦਾਂ ਕੀਤੇ ਗੁਰੂ ਸਾਹਿਬ ਜੀ ਨੇ, ਤੁਰੰਤ ਸਾਰੇ ਕਬੂਤਰ ਮਰ ਗਏ ਤੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਚਰਨ ਕਮਲਾਂ ਤੇ ਢਹਿ ਪਏ ਨੇ। ਸਾਰੇ ਉੱਠ ਕੇ ਬੰਦਨਾ ਕਰਨ ਲੱਗੇ ਨੇ, ਕਹਿਣ ਲੱਗੇ, ਸਤਿਗੁਰੂ ਜੀ, ਅਸੀਂ ਜਾਣ ਨਹੀਂ ਸਕੇ ਆਪ ਜੀ ਨੂੰ, ਪਛਾਣ ਨਹੀਂ ਸਕੇ, ਸਾਨੂੰ ਬਖਸ਼ ਦਿਓ, ਸਾਨੂੰ ਮਾਫ ਕਰ ਦਿਓ, ਸਾਡੀ ਭੁੱਲ ਬਖਸ਼ ਦਿਓ। ਹੁਣ ਜਿਹੜਾ ਮਨੁੱਖ ਇਦਾਂ ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ ਦੇ ਅੰਦਰ ਆਪਣੀ ਭੁੱਲ ਬਖਸ਼ਾਉਣ ਵਾਸਤੇ ਨਿਮਰਤਾ ਸਹਿਤ ਨੀਵਾਂ ਹੋ ਕੇ ਆਉਂਦਾ, ਸਤਿਗੁਰ ਜੀ ਨੂੰ ਬਖਸ਼ ਵੀ ਦਿੰਦੇ ਨੇ, ਉਹਦੇ ਤੇ ਕਿਰਪਾ ਰਹਿਮਤ ਵੀ ਕਰ ਦਿੰਦੇ ਨੇ। ਪਰ ਕਈ ਦਫਾ ਇਦਾਂ ਹੁੰਦਾ ਕਿ ਮਨੁੱਖ ਪਾਪ ਕਰਮ ਕਮਾ ਲਵੇ, ਉਹ ਪਾਪ ਕਰਮ ਕਮਾਉਣ ਤੇ ਆਪਣੇ ਉਸ ਪਾਪ ਨੂੰ ਲੁਕਾਉਣ ਵਾਸਤੇ, ਛਪਾਉਣ ਵਾਸਤੇ ਅਨੇਕ ਪ੍ਰਕਾਰ ਦੇ ਹੋਰ ਹੋਰ ਪਾਪ ਕਰਦਾ, ਭਾਵ ਕਿ ਝੂਠ ਬੋਲਦਾ, ਮੈਂ ਤੇ ਕਰਮ ਕੀਤਾ ਹੀ ਨਹੀਂ, ਮੈਂ ਇਸ ਕਰਮ ਨੂੰ ਕਰ ਹੀ ਨਹੀਂ ਸਕਦਾ, ਇਦਾਂ ਦੀਆਂ ਬੇਅੰਤ ਵਿਚਾਰਾਂ ਨੂੰ ਅਪਣਾਉਂਦਾ। ਪਰ ਸਤਿਗੁਰੂ ਜੀ ਕਹਿੰਦੇ, ਇੱਕ ਪਾਪ ਛਪਾਉਣ ਵਾਸਤੇ ਮਨੁੱਖ ਨੂੰ ਹਜ਼ਾਰਾਂ ਪਾਪ ਕਰਨੇ ਪੈ ਜਾਂਦੇ ਨੇ। ਆਖਰਕਾਰ ਇੱਥੇ ਤੱਕ ਮਨੁੱਖ ਦੀ ਵਿਚਾਰ ਪ੍ਰਾਪਤ ਹੋ ਜਾਂਦੀ ਹੈ ਕਿ ਮਨੁੱਖ ਪਾਪਾਂ ਦੀ ਖਾਣ ਬਣ ਜਾਂਦਾ ਹੈ। ਉਹ ਪਾਪ ਕਦਾਚਿਤ ਕਿਸੇ ਪ੍ਰਕਾਰ ਸਤਿਗੁਰ ਦੇ ਦਰਘਰ ਦੇ ਵਿੱਚ ਨਹੀਂ ਬਖਸ਼ੇ ਜਾਂਦੇ, ਇਦਾਂ ਦੇ ਪਾਪ ਕਰਮ ਕਮਾ ਕੇ ਬਹਿ ਜਾਂਦਾ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਉਹ ਪਿਆਰਿਓ, ਜੇਕਰ ਕੋਈ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਤੇ ਸਤਿਗੁਰੂ ਜੀ ਤੋਂ ਭੁੱਲ ਬਖਸ਼ਾ ਲਈਏ, ਖਿਮਾ ਪ੍ਰਾਪਤ ਕਰ ਲਈਏ, ਸਤਿਗੁਰ ਦੀ ਬਖਸ਼ਿਸ਼ ਰਹਿਮਤ ਪ੍ਰਾਪਤ ਕਰ ਲਈਏ, ਗੱਲ ਹੋਰ ਹੈ। ਤੇ ਜੇਕਰ ਇੱਕ ਕਰਮ ਹੋ ਗਿਆ, ਉਹਨੂੰ ਲੁਕਾਉਣ ਵਾਸਤੇ, ਛੁਪਾਉਣ ਵਾਸਤੇ ਵਧੇਰੇ ਕਰਮ ਕਰੇਗਾ ਤੇ ਸਤਿਗੁਰ ਜੀ ਕਹਿੰਦੇ ਤੇਰੇ ਵਾਸਤੇ ਘਾਤਕ ਹੈ, ਗਲਤ ਸਾਬਤ ਹੋਵੇਗਾ। ਤੇ ਜਦੋਂ ਇਦਾਂ ਕਰਕੇ ਗੁਰੂ ਪਿਆਰਿਓ ਕਬੂਤਰ ਮਰ ਕੇ ਧਰਤੀ ਤੇ ਡਿੱਗੇ, ਸਾਰੇ ਲੋਕਾਂ ਵਿੱਚ ਹਾਹਾਕਾਰ ਮਚ ਗਈ। ਉਹ ਕੋਈ ਭਲਾ ਮਹਾਂਪੁਰਖ ਹੈ, ਕੋਈ ਸੰਤ ਹੈ, ਪੀਰ ਫਕੀਰ ਹੈ, ਗੁਰੂ ਪੀਰ ਹੈ। ਉਹਨਾਂ ਨੇ ਫਟਾਫਟ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਭੁੱਲ ਬਖਸ਼ਾ ਲਈ। ਸਤਿਗੁਰੂ ਜੀ ਬਖਸ਼ ਦਿਓ, ਅਸੀਂ ਜਾਣ ਨਹੀਂ ਸਕੇ। ਹੁਣ ਸਤਿਗੁਰੂ ਜੀ ਦਾ ਕਰਮ ਧਰਮ ਹੈ, ਬਿਰਦ ਹੈ ਜਿਹੜਾ ਨਿਮਰਤਾ ਸਹਿਤ ਨੀਵਾਂ ਹੋ ਕੇ ਇੱਦਾਂ ਜਾਂਦਾ। ਗੁਰਬਾਣੀ ਕਹਿੰਦੀ ਜੋ ਸ਼ਰਨ ਆਵੈ ਤਿਸ ਕੰਠ ਲਾਵੇ ਬਿਰਦ ਸੁਆਮੀ ਛੰਦਾ। ਜਿਹੜਾ ਤੇ ਮਨੁੱਖ ਭਾਵਨਾ ਦੇ ਨਾਲ ਸਤਿਗੁਰ ਦੀ ਪਾਵਨ ਪਵਿੱਤਰ ਸ਼ਰਨ ਗ੍ਰਹਿਣ ਕਰ ਲੈਂਦਾ, ਸ਼ਰਨ ਦੇ ਵਿੱਚ ਆ ਜਾਂਦਾ, ਸਤਿਗੁਰੂ ਜੀ ਨੂੰ ਬਖਸ਼ ਲੈਂਦੇ ਨੇ। ਇਹ ਗੁਰੂ ਨਾਨਕ ਦਾ ਕਰਮ ਧਰਮ ਹੈ। ਹੁਣ ਉਸ ਵਕਤ ਸਾਰੇ ਉੱਠ ਕੇ ਬੰਦਨਾ ਕਰਨ ਲੱਗੇ ਨੇ, ਸਤਿਗੁਰੂ ਜੀ ਸਾਨੂੰ ਬਖਸ਼ ਦਿਓ, ਆਪ ਜੀ ਦਾ ਪ੍ਰਤਾਪ ਜਾਣ ਨਹੀਂ ਸਕੇ, ਹੁਣ ਸਾਰਿਆਂ ਨੇ ਜਾਣ ਲਿਆ, ਪਤਾ ਲੱਗ ਗਿਆ। ਇਹਨਾਂ ਮਰੇ ਹੋਏ ਕਬੂਤਰਾਂ ਨੂੰ ਜਿਵਾ ਦਿਓ, ਦੁਬਾਰਾ ਵਾਪਸ ਜਿੰਦਾ ਕਰ ਦਿਓ। ਜੇ ਤੁਹਾਡੇ ਬਚਨਾਂ ਨਾਲ ਮਰ ਸਕਦੇ ਆ ਤੇ ਜੀਵਤ ਵੀ ਹੋ ਸਕਦੇ ਆ। ਸਾਨੂੰ ਇੰਨਾ ਯਕੀਨ ਹੈ, ਵਿਸ਼ਵਾਸ ਹੈ, ਭਰੋਸਾ ਬੱਝ ਗਿਆ। ਆਪ ਜੀ ਕਿਰਪਾ ਕਰ ਦਿਓ, ਇਹਨਾਂ ਨੂੰ ਜੀਵਤ ਕਰ ਦਿਓ, ਹੋਰ ਕੋਈ ਅਵਿਗਿਆ ਨਹੀਂ ਕਰਾਂਗੇ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਨੇ ਕਿਰਪਾ ਕਰਕੇ ਉਚਾਰਨ ਕੀਤਾ। ਕਹਿੰਦੇ ਚੰਗਾ ਭਾਈ, ਜਿਵੇਂ ਤੁਸੀਂ ਚਾਹੁੰਦੇ ਹੋ, ਜੋ ਵਿਚਾਰ ਚਾਹੁੰਦੇ ਹੋ ਉਹੀ ਹੋਵੇਗੀ। ਕਹਿੰਦੇ ਇਉਂ ਕਰੋ ਫਿਰ ਇਹਨਾਂ ਕਬੂਤਰਾਂ ਨੂੰ ਮਰੇ ਪਿਆਂ ਨੂੰ ਦਾਣੇ ਲਿਆ ਕੇ ਪਾਓ, ਚੋਗਾ ਪਾ ਦਿਓ ਤੇ ਉੱਠ ਕੇ ਇਹ ਕਬੂਤਰ ਦਾਣੇ ਖਾਣੇ ਸ਼ੁਰੂ ਕਰ ਦੇਵਣਗੇ, ਚੋਗਾ ਚੁਗਣਾ ਸ਼ੁਰੂ ਕਰ ਦੇਵਣਗੇ। ਸਤਨਾਮ ਸ਼੍ਰੀ ਵਾਹਿਗੁਰੂ ਕਹਿ ਕੇ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ ਕੇ ਚੋਗਾ ਪਾ ਦਿਓ ਤੇ ਕਬੂਤਰ ਉੱਠ ਕੇ ਚੋਗਾ ਚੁਗਣ ਲੱਗ ਪਵਣਗੇ।
ਹੁਣ ਜਦੋਂ ਉਹਨਾਂ ਨਗਰ ਦੇ ਲੋਕਾਂ ਨੇ ਉਹ ਕਬੂਤਰਾਂ ਨੂੰ ਚੋਗਾ ਪਾਇਆ, ਦਾਣੇ ਪਾ ਦਿੱਤੇ, ਸਤਿਗੁਰ ਤੇ ਯਕੀਨ ਵਿਸ਼ਵਾਸ ਭਰੋਸਾ ਰੱਖ ਕੇ ਤੇ ਸੱਚ ਕਰਕੇ ਜਾਣਿਓ ਗੁਰੂ ਪਿਆਰਿਓ, ਸਤਿਗੁਰ ਦੀ ਉੱਥੇ ਬਖਸ਼ਿਸ਼ ਰਹਿਮਤ ਵਰਤੀ। ਉਹ ਜਿਹੜੇ ਮਰੇ ਪਏ ਕਬੂਤਰ ਸਨ, ਸਤਿਗੁਰ ਦੀ ਕਿਰਪਾ ਨਾਲ ਉੱਠ ਕੇ ਚੋਗਾ ਚੁਗਣੇ ਸ਼ੁਰੂ ਕਰ ਦਿੱਤੇ ਉਹਨਾਂ ਨੇ, ਚੋਗਾ ਖਾਣ ਲੱਗ ਪਏ ਨੇ। ਇਦਾਂ ਸਤਿਗੁਰ ਦੀ ਕਿਰਪਾ ਰਹਿਮਤ ਵਰਤੀ ਤੇ ਸਿੱਖਾਂ ਦੇ ਪੈਰ ਨਾਲ ਜਿਹੜਾ ਉਹ ਕਬੂਤਰ ਮਰਿਆ ਸੀ ਉਹ ਨਹੀਂ ਜੀਵਤ ਹੋਇਆ, ਕਿਉਂਕਿ ਉਹ ਕਬੂਤਰ ਦੀ ਉਸੇ ਤਰ੍ਹਾਂ ਹੋਣੀ ਲਿਖੀ ਸੀ, ਮੌਤ ਲਿਖੀ ਸੀ। ਉਹਨਾਂ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰ ਜੀ ਇਹਨੂੰ ਵੀ ਜੀਵਤ ਕਰ ਦਿਓ। ਸਤਿਗੁਰ ਜੀ ਕਹਿੰਦੇ ਨਹੀਂ ਭਾਈ, ਇਹ ਨਹੀਂ ਹੋਵੇਗਾ, ਇਹਦੀ ਤੇ ਹੋਣੀ ਇਦਾਂ ਸੀ, ਇਹ ਕਿਵੇਂ ਜੀਵਤ ਹੋ ਸਕਦਾ, ਭਾਵ ਨਹੀਂ। ਉਹਨਾਂ ਨੇ ਬੇਨਤੀ ਕੀਤੀ, ਸਤਿਗੁਰ ਜੀ ਕਿਰਪਾ ਕਰ ਦਿਓ, ਇਸ ਉੱਪਰ ਵੀ ਆਪਣੀ ਕਿਰਪਾ ਦ੍ਰਿਸ਼ਟੀ ਧਾਰਨ ਕਰ ਦਿਓ। ਸਿੰਘਾਂ ਵੀ ਕਿਹਾ, ਕਹਿੰਦੇ ਇਸ ਨੂੰ ਜਿਵਾ ਦਿਓ ਸਤਿਗੁਰ ਜੀ, ਤੁਸੀਂ ਸਰਬ ਕਲਾ ਸਮਰੱਥ ਹੋ। ਸਤਿਗੁਰੂ ਜੀ ਨੇ ਕਿਹਾ, ਕਹਿੰਦੇ ਇਸ ਨੂੰ ਚੋਗਾ ਪਾਵੋ। ਸਿੱਖਾਂ ਨੇ ਚੋਗਾ ਲੈ ਕੇ ਉਸ ਦੇ ਅੱਗੇ ਪਾਇਆ। ਜਦ ਮੋਠ ਬਾਜਰੀ ਉਸ ਦੇ ਅੱਗੇ ਖਿਲਾਰ ਦਿੱਤੇ, ਉੱਠ ਕੇ ਜਿਉਂਦਾ ਹੋਇਆ। ਵੇਖ ਕੇ ਸਾਰੇ ਹੈਰਾਨ ਹੋਏ ਨੇ। ਉਹ ਮਨੁੱਖ ਫਿਰ ਕਹਿੰਦੇ ਉਪਹਾਰ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਪਹੁੰਚੇ। ਸਤਿਗੁਰੂ ਜੀ ਨੂੰ ਧੰਨ ਧੰਨ ਕਹਿਣ ਲੱਗੇ ਨੇ। ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਸਤਿਗੁਰੂ ਜੀ ਦਾ ਕਿਵੇਂ ਸ੍ਰੇਸ਼ਟ ਜਸ ਅਸੀਂ ਪਹਿਲਾਂ ਸੁਣਿਆ ਸੀ, ਉਸ ਪ੍ਰਕਾਰ ਹੀ ਆਪ ਜੀ ਦੇ ਦਰਸ਼ਨ ਕਰਕੇ ਨਦਰੋ ਨਦਰ ਨਿਹਾਲ ਹੋ ਕੇ ਨਾਹਰ ਨਗਰ ਦੇ ਲੋਕਾਂ ਨੇ ਇਦਾਂ ਸਤਿਗੁਰ ਦਾ ਧੰਨਵਾਦ ਸ਼ੁਕਰਾਨਾ ਕੀਤਾ। ਦੋ ਘੜੀਆਂ ਸਤਿਗੁਰ ਜੀ ਉੱਥੇ ਰਹੇ ਨੇ, ਠਹਿਰੇ ਨੇ। ਫਿਰ ਵੱਡੇ ਬਾਜ਼ਾਰ ਵਿੱਚ ਸਤਿਗੁਰੂ ਜੀ ਚਲੇ ਗਏ। ਉੱਥੇ ਵੱਡੇ ਧਨਾਢ ਬਾਣੀਏ ਦਾ ਵਪਾਰ ਚੱਲਦਾ ਸੀ ਤੇ ਹੱਟੀਆਂ ਵਿੱਚ ਕਹਿੰਦੇ ਜਿਹੜੀਆਂ ਮੋਹਰਾਂ ਦੇ ਅੰਬਾਰ ਲੱਗੇ ਪਏ ਸਨ। ਚਾਂਦੀ ਦੇ ਸਿੱਕਿਆਂ ਦਾ ਤੇ ਗਿਣਤੀ ਕੋਈ ਨਹੀਂ, ਬਹੁਤ ਕੀਮਤੀ ਮੋਤੀ ਤੇ ਹੀਰੇ ਜਵਾਹਰਾਤ ਵੇਖੇ ਸਨ। ਮੋਹਰਾਂ ਵੇਖ ਕੇ ਵੱਡਾ ਆਨੰਦ ਧਾਰਨ ਕੀਤਾ। ਗੁਰੂ ਜੀ ਨੇ ਸਿੰਘਾਂ ਨੂੰ ਹੁਕਮ ਸੁਣਾਇਆ, ਉਹ ਸਿੰਘੋ, ਕਹਿੰਦੇ ਵਿਚਾਰ ਕਰਕੇ ਦੇਖੋ, ਨਾਹਰ ਗੁਰੂ ਦੀਆਂ ਮੋਹਰਾਂ ਹਨ। ਜਦ ਸਿੰਘ ਆਉਣਗੇ ਤਾਂ ਕਹਿੰਦੇ ਫਿਰ ਮੋਹਰਾਂ ਲੁੱਟਣਗੇ। ਇਸ ਪ੍ਰਕਾਰ ਕਹਿ ਕੇ ਸਾਰਾ ਨਗਰ ਵੇਖਿਆ। ਫਿਰ ਕਹਿੰਦੇ ਉੱਥੇ ਆ ਗਏ ਜਿੱਥੇ ਡੇਰਾ ਲਾਇਆ ਸੀ। ਉਸ ਸਥਾਨ ਦਾ ਨਾਮ ਸ਼ੀਨ ਤਲਾਈ ਹੈ। ਆ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਜੀ ਨੇ ਉਤਾਰਨ ਕੀਤਾ, ਉੱਥੇ ਡੇਰਾ ਕੀਤਾ ਜਿੱਥੇ ਸਤਿਗੁਰੂ ਜੀ ਠਹਿਰੇ ਸਨ, ਉਸ ਸਥਾਨ ਦਾ ਛੀਨ ਤਲਾਈ ਇਹ ਸਥਾਨ ਦਾ ਨਾਮ ਹੈ। ਤੇ ਕਹਿੰਦੇ ਜਲ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਸਾਰੀ ਸੈਨਾ, ਸਾਰੇ ਸਿੱਖ ਸੰਗਤ ਆਰਾਮ ਦੇ ਨਾਲ ਰਾਤ ਨੂੰ ਸੌਂ ਗਏ ਨੇ। ਸੁੱਖ ਦੀ ਰਾਤ ਬਤੀਤ ਕੀਤੀ ਹੈ। ਲੁੱਟਣ ਦਾ ਬਚਨ ਕਿਹਾ ਸੀ ਗੁਰੂ ਜੀ ਨੇ, ਉਹ ਕਹਿੰਦੇ ਪੂਰਾ ਹੋਇਆ। ਕਵੀ ਸੰਤੋਖ ਸਿੰਘ ਜੀ ਆਖਦੇ, ਕਹਿੰਦੇ ਇਸ ਲਈ ਪ੍ਰਕਾਰ ਸੁਣਿਆ, ਇਸ ਲਈ ਵਿਚਾਰ ਸੁਣਿਆ, ਕਹਿੰਦੇ ਸੰਮਤ ਅਠਾਰਾਂ ਸੌ ਗਿਆਰਾਂ ਨੂੰ ਪੰਥ ਖਾਲਸਾ ਮੱਲੋ ਮੱਲੀ ਉੱਥੇ ਗਿਆ। ਉਸ ਵਕਤ ਕਹਿੰਦੇ ਚੂਰਪੁਰ ਦੀ ਵੱਡੀ ਮਾਇਆ ਸੁਣ ਕੇ ਖਾਲਸੇ ਦਾ ਇੱਕ ਵੱਡਾ ਕਹਿੰਦੇ ਦਲ ਉਧਰ ਧਾਵਾ ਬੋਲ ਕੇ ਗਿਆ। ਨੇੜੇ ਪਹੁੰਚ ਕੇ ਸਾਰੀ ਗੱਲ ਸੁਣੀ। ਖਾਰਾ ਪਾਣੀ ਹੈ, ਕਹਿੰਦੇ ਪੀਤਾ ਨਹੀਂ ਜਾਂਦਾ, ਜਿਹੜਾ ਵੀ ਪੀਂਦਾ ਉਸ ਨੂੰ ਦਸਤ ਲੱਗ ਜਾਂਦੇ ਸਨ ਅਤੇ ਮਨੁੱਖ ਬਿਮਾਰ ਹੋ ਜਾਂਦਾ ਸੀ। ਨਗਰ ਦੇ ਬਾਹਰ ਕਹਿੰਦੇ ਐਸਾ ਹੀ ਜਲ ਹੈ, ਪੀਤਾ ਨਹੀਂ ਜਾਂਦਾ, ਪੀਣ ਨਾਲ ਰੋਗ ਉਤਪੰਨ ਹੋ ਜਾਂਦਾ। ਫਿਰ ਕਹਿੰਦੇ ਸੁਣ ਕੇ ਬਲਵਾਨ ਖਾਲਸਾ ਵਾਪਸ ਆ ਗਿਆ। ਫਿਰ ਆਪਸ ਦੇ ਵਿੱਚ ਕਹਿਣ ਲੱਗੇ ਨੇ, ਖਾਲੀ ਚਲੀਏ ਇਹ ਚੰਗੀ ਗੱਲ ਨਹੀਂ। ਫਿਰ ਸਿੰਘਾਂ ਦਾ ਸਾਰਾ ਦਲ ਨਾਹਰ ਨਗਰ ਵਿਖੇ, ਨੌਹਰ ਸ਼ਹਿਰ ਵੱਲ ਚੱਲ ਪਿਆ ਤੇ ਆ ਕੇ ਕਹਿੰਦੇ ਇੱਥੇ ਬੰਦੂਕਾਂ ਨਾਲ ਜੰਗ ਮਚਾ ਦਿੱਤਾ, ਕਿਉਂਕਿ ਹੁਣ ਸਤਿਗੁਰ ਦਾ ਬਚਨ ਸੀ ਕਿ ਇਸ ਵੱਡੇ ਖਜ਼ਾਨੇ ਨੂੰ, ਨਗਰ ਨੂੰ ਸਾਡੇ ਖਾਲਸੇ ਪੰਥ ਨੇ ਲੁੱਟ ਲੈਣਾ। ਫਿਰ ਸਿੰਘਾਂ ਦਾ ਸਾਰਾ ਦਲ ਨਾਹਰ ਨਗਰ ਵੱਲ ਗਿਆ। ਬੰਦੂਕਾਂ ਦੇ ਨਾਲ ਜੋ ਵੀ ਸ਼ਸਤਰ ਬਸਤਰ ਸਨ ਉਹਦੇ ਨਾਲ ਲੈਸ ਸਨ, ਜਾ ਕੇ ਜੰਗ ਮਚਾ ਦਿੱਤਾ। ਹਮਲਾ ਕਰਕੇ ਸ਼ਹਿਰ ਦੇ ਅੰਦਰ ਪ੍ਰਵੇਸ਼ ਕਰ ਗਏ, ਬਾਜ਼ਾਰ ਲੁੱਟ ਲਿਆ, ਬਹੁਤ ਧਨ ਅਤੇ ਅਸ਼ਰਫੀਆਂ ਲੁੱਟ ਲਈਆਂ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਸੀ, ਉਹ ਬਚਨ ਪੂਰਾ ਹੋਇਆ। ਤ੍ਰਿਪਤ ਹੋ ਕੇ ਉੱਥੋਂ ਚੱਲ ਕੇ ਆ ਗਏ। ਘੋੜੇ ਮੁੱਲ ਲੈ ਕੇ ਆਪਣੀਆਂ ਸਵਾਰੀਆਂ ਬਣਾਈਆਂ ਉਸ ਸਮੇਂ ਕਈ ਵੱਡੇ ਵੱਡੇ ਸਰਦਾਰ ਬਣ ਗਏ ਤੇ ਤੁਰਕਾਂ ਨੂੰ ਮਾਰ ਮਾਰ ਕੇ ਬਹੁਤ ਪਿੰਡ ਖੋਹ ਲਏ। ਇਹਨਾਂ ਦੀ ਵਿਚਾਰ ਹੋਈ ਹੈ। ਫਿਰ ਕਹਿੰਦੇ ਗੁਰੂ ਜੀ ਦਾ ਕਿਹਾ ਹੋਇਆ ਬਚਨ ਸਫਲਾ ਹੋਇਆ। ਉਸ ਵਕਤ ਬਜ਼ੁਰਗ ਸਿੰਘਾਂ ਪਾਸੋਂ ਅਸੀਂ ਸੁਣਿਆ ਕਿ ਸਤਿਗੁਰੂ ਜੀ ਨੇ ਛੀਨ ਤਲਾਈ ਵਿਖੇ ਡੇਰਾ ਲਾਇਆ। ਸਤਿਗੁਰੂ ਜੀ ਨੇ ਉੱਥੇ ਰਹਿ ਕੇ ਰਾਤ ਬਤੀਤ ਕੀਤੀ ਹੈ। ਸਵੇਰ ਹੋਣ ਤੇ ਸੋਚ ਇਸ਼ਨਾਨ ਕੀਤਾ। ਫਿਰ ਘੋੜੇ ਉੱਪਰ ਬਹੁਤ ਚੜ੍ਹ ਕੇ ਕਾਠੀਆਂ ਪ੍ਰਾਪਤ ਕਰਕੇ ਚਲੇ ਗਏ ਨੇ। ਸਤਿਗੁਰੂ ਜੀ ਖਾਲਸੇ ਦਾ ਦਲ ਨਾਲ ਜਾ ਰਿਹਾ। ਫਿਰ ਸਤਿਗੁਰੂ ਜੀ ਅਠਾਰਾਂ ਕੋਹ ਪੈਂਡਾ ਤੈਅ ਕਰਕੇ ਅੱਗੇ ਨਗਰ ਵਿਖੇ ਪਹੁੰਚੇ ਨੇ। ਕਿਉਂਕਿ ਹੁਣ ਰਾਸਤੇ ਵਿੱਚ ਪੜਾਓ ਕਰਦੇ, ਵੱਡੇ ਪੈਂਡੇ ਨੂੰ ਤੈਅ ਸਫ਼ਰ ਕਰਦੇ ਹੋਏ ਰਾਸਤੇ ਵਿੱਚ ਜਾ ਰਹੇ ਨੇ। ਬਖਸ਼ਿਸ਼ਾਂ ਰਹਿਮਤਾਂ ਵਰਤਾਉਂਦੇ ਇੱਧਰ ਦੱਖਣ ਦੇਸ਼ ਵੱਲ ਗੁਰੂ ਸਤਿਗੁਰੂ ਜੀ ਪਹੁੰਚ ਰਹੇ ਨੇ, ਜਾ ਰਹੇ ਨੇ। ਦੱਖਣ ਦੇਸ਼ ਵੱਲ ਜਾ ਕੇ ਸਤਿਗੁਰੂ ਜੀ ਵੱਡੀ ਬਖਸ਼ਿਸ਼ ਰਹਿਮਤ ਵਰਤਾਉਣਾ ਚਾਹੁੰਦੇ ਨੇ। ਉਸ ਵਕਤ ਸਤਿਗੁਰੂ ਜੀ ਰਾਤ ਬਤੀਤ ਕਰਕੇ ਸਵੇਰ ਹੋਣ ਤੇ ਸੋਚ ਇਸ਼ਨਾਨ ਕਰਕੇ ਫਿਰ ਘੋੜੇ ਉੱਪਰ ਚੜ੍ਹ ਕੇ ਸਵਾਰੀ ਪ੍ਰਾਪਤ ਕਰਕੇ ਖਾਲਸੇ ਦਾ ਦਲ ਨਾਲ ਜਾ ਰਿਹਾ। ਫਿਰ ਸਤਿਗੁਰੂ ਜੀ ਅਠਾਰਾਂ ਕੋਹ ਪੈਂਡਾ ਅੱਗੇ ਲੰਘ ਕੇ ਪਹੁੰਚੇ ਨੇ। ਫਿਰ ਭਾਦਰਾ ਨਗਰ ਪ੍ਰਾਪਤ ਹੋਇਆ। ਭਾਦਰਾ ਨਗਰ ਵਿੱਚ ਸਤਿਗੁਰੂ ਜੀ ਪਹੁੰਚ ਗਏ, ਉੱਥੇ ਉਤਾਰਾ ਕੀਤਾ। ਇੱਥੇ ਥੱਕੀ ਹੋਈ ਬਹੀਰ ਖਾਲਸੇ ਦੀ ਸਤਿਗੁਰੂ ਜੀ ਦੇ ਸਮੇਤ ਆ ਪਹੁੰਚੀ ਹੈ। ਘਾਹ ਦਾਣਾ ਅਤੇ ਨਿਹਾਰੀਆਂ ਬਹੁਤ ਘੋੜਿਆਂ ਨੂੰ ਖਵਾਉਣਾ ਕੀਤੀਆਂ, ਥਕਾਵਟ ਦੂਰ ਕੀਤੀ। ਲੋਕਾਂ ਨੂੰ ਬਹੁਤ ਧੱਕੇ ਹੋਏ ਜਾਣ ਕੇ, ਥੱਕੇ ਹੋਏ ਜਾਣ ਕੇ ਉਸ ਵਕਤ ਸਫ਼ਰ ਦਾ ਤੈਅ ਕਰਕੇ ਟੁੱਟੇ ਭੱਜੇ ਜਾਣ ਕੇ ਸਤਿਗੁਰੂ ਜੀ ਨੇ ਹੁਕਮ ਕੀਤਾ, ਕਹਿੰਦੇ ਬਹੁਤ ਮਿੱਠਾ ਤੇ ਘਿਓ ਦਿੱਤਾ। ਫਿਰ ਲੰਗਰ ਤਿਆਰ ਕਰਵਾ ਕੇ ਵਰਤਾਉਣ ਦੀ ਵਿਚਾਰ ਕੀਤੀ ਹੈ। ਜਲ ਪਾਣੀ ਛਕ ਕੇ ਸਾਰੇ ਤ੍ਰਿਪਤ ਹੋ ਗਏ ਨੇ। ਫਿਰ ਸੌਂ ਕੇ ਉੱਥੇ ਰਾਤ ਬਤੀਤ ਕੀਤੀ। ਫਿਰ ਸਵੇਰ ਹੋਣ ਤੇ ਤਿਆਰੀ ਕਰ ਦਿੱਤੀ ਗਈ। ਪਰਮ ਸਿੰਘ ਅਤੇ ਧਰਮ ਸਿੰਘ ਦੋਵਾਂ ਦੀ ਸੇਵਾ ਵੇਖ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੇ ਹੈਰਾਨ ਹੋਏ, ਬੜੇ ਖੁਸ਼ ਹੋਏ ਨੇ। ਉਸ ਵਕਤ ਸਤਿਗੁਰੂ ਜੀ ਕਰਮ ਸਿੰਘ ਤੇ ਧਰਮ ਸਿੰਘ ਦੋਨਾਂ ਦੇ ਉੱਤੇ ਸਤਿਗੁਰੂ ਜੀ ਬਖਸ਼ਿਸ਼ ਰਹਿਮਤ ਵਰਤਾਉਣ ਲੱਗੇ ਨੇ ਉਹਨਾਂ ਦੀ ਸੇਵਾ ਦੇਖ ਕੇ। ਹੁਣ ਸਤਿਗੁਰੂ ਜੀ ਕੀ ਕੀ ਬਖਸ਼ਿਸ਼ਾਂ ਰਹਿਮਤਾਂ ਕਰਦੇ ਨੇ, ਕਿਵੇਂ ਕਿਵੇਂ ਵਿਚਾਰ ਕਰਦੇ ਨੇ, ਉਹ ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਕਥਾ ਵਿਚਾਰ ਦਾ ਜੋ ਸਮਾਂ ਸਮਾਪਤ ਹੋ ਚੁੱਕਿਆ। ਆਓ ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ। ਅਗਲੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਅੱਗੇ ਸਤਿਗੁਰੂ ਜੀ ਕੀ ਕੀ ਬਖਸ਼ਿਸ਼ਾਂ ਰਹਿਮਤਾਂ ਕਰਦੇ ਨੇ, ਪਰਮ ਸਿੰਘ ਤੇ ਕਰਮ ਸਿੰਘ ਇਹ ਸਤਿਗੁਰੂ ਜੀ ਕਿਵੇਂ ਕਰਕੇ ਨਾ ਸਿੱਖਾਂ ਦੇ ਉੱਤੇ ਬਖਸ਼ਿਸ਼ ਰਹਿਮਤ ਵਰਤਾਉਂਦੇ। ਆਓ ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਦੇ ਨੇ।